ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਨਰਿੰਦਰ ਸਿੰਘ ਕਪੂਰ ਦਾ ਲੇਖ ਪ੍ਰਸੰਨ ਲੰਮੀ ਉਮਰ ਸੁਣਾਵਾਂ। ਜੀਵਨ ਦੀ ਇੱਕ ਸਦੀ ਪੂਰੀ ਕਰਨ ਦੀ ਅਭਿਲਾਸ਼ਾ ਰੱਖਣ ਵਾਲੇ 90 ਸਾਲ ਦੇ ਇੱਕ ਵਿਅਕਤੀ ਨੇ ਜਦੋਂ ਡਾਕਟਰ ਨੂੰ ਆਪਣੇ ਸੱਜੇ ਗੋਡੇ ਵਿੱਚ ਦਰਦ ਦੀ ਸ਼ਿਕਾਇਤ ਕੀਤੀ ਤਾਂ ਡਾਕਟਰ ਨੇ ਕਿਹਾ, "ਤੁਹਾਡਾ ਇਹ ਗੋਡਾ 90 ਵਰ੍ਹੇ ਦਾ ਹੋ ਗਿਆ ਏ, ਇਸ ਨੇ ਦਰਦ ਤਾਂ ਕਰਨੀ ਹੋਈ।" ਉਸ ਦੀ ਇਹ ਗੱਲ ਸੁਣ ਕੇ ਬਜ਼ੁਰਗ ਨੇ ਕਿਹਾ, "ਮੇਰਾ ਖੱਬਾ ਗੋਡਾ ਵੀ ਤਾਂ 90 ਵਰ੍ਹੇ ਪੁਰਾਣਾ ਹੈ, ਇਹ ਕਿਉਂ ਠੀਕ ਹੈ?" ਮਰੀਜ਼ ਦੇ ਇਸ ਵਾਕ ਨੇ ਅਮਰੀਕੀ ਡਾਕਟਰਾਂ ਅਤੇ ਵਿਗਿਆਨੀਆਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਪਿਛਲੇ ਕੁਝ ਸਾਲਾਂ ਦੀ ਖੋਜ ਨੇ ਪ੍ਰਸੰਨ ਲੰਮੀ ਉਮਰ ਦੀਆਂ ਸੰਭਾਵਨਾਵਾਂ ਉਜਾਗਰ ਕਰ ਦਿੱਤੀਆਂ ਹਨ। ਸਾਡੇ ਦੇਸ਼ ਵਿੱਚ ਵਿਅਕਤੀ ਜਦੋਂ ਉਮਰ ਦੇ 60ਵੇਂ ਸਾਲ ਵਿੱਚ ਪਹੁੰਚਦਾ ਹੈ ਤਾਂ ਉਸ ਨੂੰ ਇੱਕ ਵਾਧੂ ਜਿਹੀ ਚੀਜ਼ ਸਮਝਿਆ ਜਾਣ ਲੱਗ ਪੈਂਦਾ ਹੈ। ਅਜਿਹੇ ਵਿਅਕਤੀ ਦੇ ਲੰਮੇ ਜੀਵਨ ਅਨੁਭਵ ਤੋਂ ਲਾਭ ਉਠਾਉਣ ਦੀ ਥਾਂ ਨਵੀਂ ਪੀੜ੍ਹੀ ਅਜਿਹੇ ਵਿਅਕਤੀ ਨੂੰ ਨਸੀਹਤਾਂ ਦੇਣ ਲੱਗ ਪੈਂਦੀ ਹੈ। ਸਾਡੇ ਦੇਸ਼ ਵਿੱਚ ਬੁਢਾਪੇ ਨੂੰ ਬਿਮਾਰੀ, ਸਨਕੀਪੁਣੇ, ਚਿੜਚਿੜੇਪਣ ਅਤੇ ਮੌਤ ਨਾਲ ਜੋੜ ਦਿੱਤਾ ਗਿਆ ਹੈ। ਵੱਡੀ ਉਮਰ ਦੇ ਲੋਕਾਂ ਦੀ ਬਹੁ ਗਿਣਤੀ ਆਪ ਹੀ ਮੈਦਾਨ ਛੱਡ ਜਾਂਦੀ ਹੈ ਤੇ ਮੰਜਾ ਮੱਲ ਬੈਠਦੀ ਹੈ। ਇਸ ਸਥਿਤੀ ਦਾ ਇੱਕ ਕਾਰਨ ਇਹ ਹੈ ਕਿ ਇਸ ਉਮਰ ਵਿੱਚ ਅਨੇਕਾਂ ਆਰਥਿਕ ਸਮੱਸਿਆਵਾਂ ਮਨੁੱਖ ਨੂੰ ਘੇਰ ਲੈਂਦੀਆਂ ਰਹੀਆਂ ਹਨ। ਜਿਨ੍ਹਾਂ ਲੋਕਾਂ ਵਿੱਚ ਆਪਣੇ ਜੀਵਨ ਨੂੰ ਵਿਉਂਤਣ ਦਾ ਗੁਣ ਹੈ, ਉਹ ਇੱਕ ਸਦੀ ਤੱਕ ਪ੍ਰਸੰਨ ਜੀਵਨ ਜੀ ਸਕਦੇ ਹਨ। ਪਹਿਲਾਂ ਟੱਬਰ ਵੱਡੇ ਹੋਣ ਕਾਰਨ ਆਪਣੇ ਸਾਰੇ ਬੱਚਿਆਂ ਦਾ ਵਿਆਹ ਕਰਨ ਤੋਂ ਪਹਿਲਾਂ ਹੀ ਮਾਪੇ ਸੰਸਾਰ ਤੋਂ ਚਲੇ ਜਾਂਦੇ ਸਨ, ਪਰ ਪਰਿਵਾਰ ਛੋਟੇ ਹੋਣ ਨਾਲ ਹੁਣ ਸਾਰੇ ਬੱਚਿਆਂ ਦੇ ਵਿਆਹ ਕਰਨ ਉਪਰੰਤ ਮਾਪੇ ਔਸਤ 20 ਵਰ੍ਹੇ ਜਿਉਂਦੇ ਰਹਿੰਦੇ ਹਨ ਅਤੇ ਜਿਨ੍ਹਾਂ ਨੂੰ ਆਰਥਿਕ ਸੁਰੱਖਿਆ ਮਿਲੀ ਹੁੰਦੀ ਹੈ, ਉਹ ਵਧੇਰੇ ਚਿਰ ਜਿਉਂਦੇ ਰਹਿੰਦੇ ਹਨ। ਸਰਕਾਰੀ ਨੌਕਰੀ ਵਿੱਚ ਪੈਨਸ਼ਨ ਅਤੇ ਬੈਂਕਾਂ ਅਤੇ ਡਾਕਖਾਨਿਆਂ ਆਦਿ ਵਿੱਚ ਬੱਚਤ ਸਕੀਮਾਂ ਨੇ ਹਰ ਵਿਅਕਤੀ ਦੀ ਔਸਤ ਉਮਰ ਨੂੰ ਲੰਬਾ ਕਰਨ ਦਾ ਮਹੱਤਵਪੂਰਨ ਰੋਲ ਨਿਭਾਇਆ ਹੈ। ਹੁਣ 70 ਤੋਂ 80 ਸਾਲ ਦੀ ਉਮਰ ਦੇ ਵਿਅਕਤੀ ਤੁਹਾਨੂੰ ਆਮ ਦਿਖਾਈ ਦੇਣਗੇ। ਅਨੇਕਾਂ ਵਿਅਕਤੀ ਅਜਿਹੇ ਹਨ ਜਿਨ੍ਹਾਂ ਨੇ ਓਨਾ ਚਿਰ ਨੌਕਰੀ ਨਹੀਂ ਕੀਤੀ ਹੁੰਦੀ ਜਿੰਨਾ ਚਿਰ ਉਹ ਪੈਨਸ਼ਨ ਲੈਂਦੇ ਰਹੇ ਹਨ। ਆਲੇ ਦੁਆਲੇ ਝਾਤ ਮਾਰ ਕੇ ਵੇਖੋ, ਅਨੇਕਾਂ ਅਜਿਹੇ ਵਿਅਕਤੀ ਮਿਲ ਜਾਣਗੇ ਜਿਹੜੇ ਆਪਣੀ ਉਮਰ ਦੇ 8ਵੇਂ ਦਹਾਕੇ ਵਿੱਚ ਵੀ ਜਵਾਨਾਂ ਵਾਂਗ ਕੰਮ ਕਰਦੇ ਹਨ ਅਤੇ ਤੰਦਰੁਸਤ ਹਨ। ਅਜਿਹੇ ਲੋਕਾਂ ਦੀ ਗਿਣਤੀ ਵੱਧ ਰਹੀ ਹੈ। ਪ੍ਰਸੰਨ ਲੰਮੀ ਉਮਰ ਜਿਉਣ ਲਈ ਸਭ ਤੋਂ ਪਹਿਲੀ ਲੋੜ ਜੀਵਨ ਪ੍ਰਤੀ ਉਸਾਰੂ ਦ੍ਰਿਸ਼ਟੀਕੋਣ ਬਣਾਏ ਰੱਖਣ ਦੀ ਹੈ। ਰੋਕਣ ਟੋਕਣ ਵਾਲੇ ਮਾਪਿਆਂ ਨੂੰ ਸੰਤਾਨ ਪਸੰਦ ਨਹੀਂ ਕਰਦੀ, ਪਰ ਉਤਸ਼ਾਹ ਦੇਣ ਵਾਲੇ ਮਾਪਿਆਂ ਨੂੰ ਆਪਣੇ ਤਾਂ ਕੀ, ਗੁਆਂਢੀ ਵੀ ਪਸੰਦ ਕਰਦੇ ਹਨ।
ਜਿਹੜੇ ਸਧਾਰਨ ਵਿਅਕਤੀਆਂ ਵਾਂਗ ਜਿਉਣਾ ਚਾਹੁੰਦੇ ਹਨ, ਉਹ ਨਾ ਕੇਵਲ ਤੰਦਰੁਸਤ ਰਹਿੰਦੇ ਹਨ, ਸਗੋਂ ਸਮੁੱਚੇ ਜੀਵਨ ਦੇ ਵਾਤਾਵਰਨ ਨੂੰ ਵੀ ਸੁਖਾਵਾਂ ਬਣਾਉਂਦੇ ਹਨ। ਜ਼ੋਰ ਲੰਮੀ ਉਮਰ ਜਿਉਣ ਉੱਤੇ ਨਹੀਂ, ਪ੍ਰਸੰਨ ਉਮਰ ਜਿਉਣ ਉੱਤੇ ਹੋਣਾ ਚਾਹੀਦਾ। ਵੇਖਿਆ ਗਿਆ ਹੈ ਕਿ ਉਸਾਰੂ ਦ੍ਰਿਸ਼ਟੀਕੋਣ ਹੀ ਅਨੇਕਾਂ ਸਮੱਸਿਆਵਾਂ ਨੂੰ ਸੁਲਝਾ ਦਿੰਦਾ ਹੈ। ਜਿਹੜੇ ਵਿਅਕਤੀ ਜੀਵਨ ਪ੍ਰਤੀ ਉਸਾਰੂ ਦ੍ਰਿਸ਼ਟੀਕੋਣ ਉਸਾਰਦੇ ਹਨ, ਉਹਨਾਂ ਨੂੰ ਸਰੀਰਕ ਤਕਲੀਫਾਂ ਘੱਟ ਹੁੰਦੀਆਂ ਹਨ ਅਤੇ ਭਾਵਨਾਤਮਕ ਸੰਤੁਸ਼ਟੀ ਵਧੇਰੇ ਹੁੰਦੀ ਹੈ। ਦੂਜਿਆਂ ਦਾ ਧਿਆਨ ਖਿੱਚਣ ਦੀ ਥਾਂ ਦੂਜਿਆਂ ਵੱਲ ਧਿਆਨ ਦੇ ਕੇ ਬੜੀ ਤਸੱਲੀ ਹੁੰਦੀ ਹੈ। ਪ੍ਰਾਪਤ ਕਰਨ ਦੀ ਥਾਂ ਜੋ ਆਨੰਦ ਦੇਣ ਵਿੱਚ ਹੈ, ਉਹ ਬਹੁਤ ਘੱਟ ਲੋਕ ਜਾਣਦੇ ਹਨ। ਵੱਡੀ ਉਮਰ ਦੇ ਲੋਕ ਚੱਲਦੇ ਫਿਰਦੇ ਇਤਿਹਾਸ ਹਨ। ਉਹਨਾਂ ਦੀ ਜਾਣਕਾਰੀ ਤੋਂ ਨਵੀਂ ਪੀੜ੍ਹੀ ਨੂੰ ਲਾਭ ਉਠਾਉਣਾ ਚਾਹੀਦਾ ਹੈ, ਪਰ ਪੁਰਾਣੀ ਪੀੜ੍ਹੀ ਨੂੰ ਆਪਣੀ ਗੱਲ ਜ਼ਰੂਰ ਕਹਿਣ ਦੀ ਜਿੱਦ ਨਹੀਂ ਕਰਨੀ ਚਾਹੀਦੀ। ਜੇ ਵਡੇਰੀ ਉਮਰ ਵਿੱਚ ਚੁੱਪ ਰਹਿਣ ਦਾ ਹੁਨਰ ਆ ਜਾਵੇ ਤਾਂ ਸਭਨੀਂ ਥਾਈਂ ਸਹਿਜੇ ਹੀ ਪ੍ਰਵਾਨਗੀ ਮਿਲ ਜਾਂਦੀ ਹੈ। ਇੱਕ ਗੱਲ ਸਪੱਸ਼ਟ ਰੂਪ ਵਿੱਚ ਸਮਝ ਲੈਣੀ ਚਾਹੀਦੀ ਹੈ ਕਿ ਬੁਢਾਪਾ ਹਰ ਹਾਲਤ ਵਿੱਚ ਆਉਣਾ ਹੈ। ਸਾਰੀ ਗੱਲ ਦਾ ਨਿਬੇੜਾ ਇਸ ਗੱਲ 'ਤੇ ਹੋ ਜਾਂਦਾ ਹੈ ਕਿ ਤੁਸੀਂ ਇਸ ਨੂੰ ਕਿੰਨੇ ਖਿੜੇ ਮੱਥੇ ਸਵੀਕਾਰ ਕਰਦੇ ਹੋ। ਉਮਰ ਦਾ ਬੁਢਾਪੇ ਨਾਲ ਬਹੁਤਾ ਸੰਬੰਧ ਨਹੀਂ। ਕਈ 30 ਵਰ੍ਹੇ ਦੀ ਉਮਰ ਵਿੱਚ ਹੀ ਬੁੱਢੇ ਹੋ ਜਾਂਦੇ ਹਨ। ਕਈ 80 ਸਾਲ ਦੀ ਉਮਰ ਵਿੱਚ ਭਖਦੇ ਕੋਲਿਆਂ ਵਾਂਗ ਸੋਹਣੇ ਹੁੰਦੇ ਹਨ। ਬਹੁਤੀ ਮੁਸ਼ਕਲ ਉਹਨਾਂ ਨੂੰ ਹੁੰਦੀ ਹੈ ਜਿਹੜੇ ਭਗੌੜੇ ਬਣੇ ਰਹਿੰਦੇ ਹਨ। ਬਿਮਾਰੀਆਂ ਹਰ ਕਿਸੇ ਨੂੰ ਹੁੰਦੀਆਂ ਹਨ, ਪਰ ਕਈ ਵਿਅਕਤੀ ਹਰ ਵੇਲੇ ਆਪਣੀਆਂ ਬਿਮਾਰੀਆਂ ਦੇ ਕਿੱਸੇ ਸੁਣਾਉਂਦੇ ਰਹਿੰਦੇ ਹਨ। ਇੱਕ ਗੱਲ ਸਪੱਸ਼ਟ ਭਾਂਤ ਸਮਝ ਲੈਣੀ ਚਾਹੀਦੀ ਹੈ ਕਿ ਕਿਸੇ ਨੂੰ ਵੀ ਸਾਡੀਆਂ ਬਿਮਾਰੀਆਂ ਵਿੱਚ ਦਿਲਚਸਪੀ ਨਹੀਂ। ਇਹ ਯਾਦ ਰੱਖਣਾ ਚਾਹੀਦਾ ਹੈ ਕਿ ਵਡੇਰੀ ਉਮਰ ਵਿੱਚ ਬਿਮਾਰੀਆਂ ਬਰਦਾਸ਼ਤ ਕਰਨ ਦੀ ਅਥਾਹ ਸਮਰੱਥਾ ਹੁੰਦੀ ਹੈ। ਬਿਮਾਰੀਆਂ ਦੇ ਇਲਾਜ ਸੰਭਵ ਹੁੰਦੇ ਹਨ, ਪਰ ਮਰਨ ਦੇ ਡਰ ਕਾਰਨ ਬਹੁਤੇ ਬਜ਼ੁਰਗ ਇਲਾਜ ਜਾਂ ਆਪਰੇਸ਼ਨ ਨਹੀਂ ਕਰਵਾਉਂਦੇ। ਅਸੀਂ ਕਿਤਨਾ ਚਿਰ ਜੀਵਾਂਗੇ ਅਤੇ ਕਿਹੋ ਜਿਹਾ ਜੀਵਾਂਗੇ, ਇਹ ਆਪਣੇ ਵਡੇਰਿਆਂ ਤੋਂ ਜਾਣਿਆ ਜਾ ਸਕਦਾ ਹੈ। ਕਈ ਟੱਬਰਾਂ ਵਿੱਚ ਔਸਤ ਉਮਰ ਬਹੁਤ ਲੰਬੀ ਹੁੰਦੀ ਹੈ ਅਤੇ ਆਮ ਕਰਕੇ ਸੰਤਾਨ ਆਪਣੇ ਵਡੇਰਿਆਂ ਤੋਂ ਲੰਮੇਰੀ ਉਮਰ ਜਿਉਂਦੀ ਰਹਿੰਦੀ ਹੈ। ਸੰਤਾਨ ਨੂੰ ਬਹੁਤੀਆਂ ਬਿਮਾਰੀਆਂ ਵੀ ਉਹੀ ਲੱਗਦੀਆਂ ਹਨ ਜਿਹੜੀਆਂ ਵਡੇਰਿਆਂ ਨੂੰ ਲੱਗਦੀਆਂ ਰਹੀਆਂ ਹਨ, ਪਰ ਡਾਕਟਰੀ ਸਹਿਯੋਗ ਨਾਲ ਹੁਣ ਲਗਭਗ ਸਾਰੀਆਂ ਬਿਮਾਰੀਆਂ ਮੁਕਾਈਆਂ ਭਾਵੇਂ ਨਾ ਜਾ ਸਕਣ, ਪਰ ਕਾਬੂ ਜ਼ਰੂਰ ਕੀਤੀਆਂ ਜਾ ਸਕਦੀਆਂ ਹਨ। ਨਿੱਜੀ ਆਦਤਾਂ, ਘਰ ਦਾ ਵਾਤਾਵਰਨ, ਖੁੱਲ੍ਹਾ ਪੌਣ ਪਾਣੀ, ਜੀਵਨ ਪ੍ਰਤੀ ਉਸਾਰੂ ਦ੍ਰਿਸ਼ਟੀਕੋਣ ਆਦਿ ਪੱਖ ਸਾਡੀ ਉਮਰ ਨੂੰ ਨਿਰਧਾਰਤ ਕਰਦੇ ਹਨ। ਨਸ਼ੇ ਕਰਨ ਵਾਲਾ ਵਿਅਕਤੀ ਆਪਣੀ ਮੌਤ ਆਪ ਸਹੇੜਦਾ ਹੈ। ਬੁਢਾਪੇ ਨਾਲ ਜੋੜੀਆਂ ਜਾਂਦੀਆਂ ਅਨੇਕਾਂ ਸਮੱਸਿਆਵਾਂ ਬੇਬੁਨਿਆਦ ਹੁੰਦੀਆਂ ਹਨ। ਬਹੁਤੇ ਲੋਕਾਂ ਨੂੰ ਆਪਣੀ ਦਿਮਾਗੀ ਸ਼ਕਤੀ ਦੇ ਘਟ ਜਾਣ ਦੀ ਸ਼ਿਕਾਇਤ ਹੁੰਦੀ ਹੈ। ਅਸਲ ਵਿੱਚ ਤਕਲੀਫ ਕੋਈ ਹੋਰ ਹੁੰਦੀ ਹੈ ਤੇ ਸ਼ਿਕਾਇਤ ਦਿਮਾਗ ਸੰਬੰਧੀ ਕੀਤੀ ਜਾਂਦੀ ਹੈ।
ਜਵਾਨ ਅਤੇ ਬੁੱਢੇ ਦੋਵੇਂ ਭੁਲੱਕੜ ਹੁੰਦੇ ਹਨ, ਪਰ ਕਿਸੇ ਗੱਲ ਦੇ ਭੁੱਲ ਜਾਣ ਦੀ ਚਿੰਤਾ ਬੁੱਢਿਆਂ ਨੂੰ ਵਧੇਰੇ ਹੁੰਦੀ ਹੈ। ਅਜੇ ਤੱਕ ਕੋਈ ਬਜ਼ੁਰਗ ਇਹ ਨਹੀਂ ਭੁੱਲਿਆ ਕਿ ਉਸਨੇ ਕਿਸੇ ਤੋਂ ਕਿੰਨੇ ਪੈਸੇ ਲੈਣੇ ਹਨ। ਰੁਝੇਵੇਂ ਘਟਣ ਨਾਲ ਯਾਦ ਰੱਖਣ ਯੋਗ ਗੱਲਾਂ ਵੀ ਘਟ ਜਾਂਦੀਆਂ ਹਨ। ਬੇਲੋੜੀਆਂ ਗੱਲਾਂ ਹੀ ਭੁੱਲਦੀਆਂ ਹਨ, ਕੰਮ ਦੀ ਗੱਲ ਕਿਸੇ ਨੂੰ ਅਜੇ ਤੱਕ ਨਹੀਂ ਭੁੱਲੀ। ਬੁਢਾਪੇ ਵਿੱਚ ਵਧੇਰੇ ਦਵਾਈਆਂ ਲੈਣ ਦੀ ਇੱਕ ਰੁਚੀ ਇੱਕ ਸਮੱਸਿਆ ਹੈ। ਲੋਕ 5 ਤੋਂ 10 ਵੱਖ-ਵੱਖ ਦਵਾਈਆਂ ਲੈਣ ਦੇ ਆਦੀ ਹਨ ਅਤੇ ਆਪਣਾ ਸਾਰਾ ਸਮਾਂ ਇਹਨਾਂ ਦਵਾਈਆਂ ਦੀਆਂ ਉਪਜਾਈਆਂ ਸਮੱਸਿਆਵਾਂ ਵਿੱਚ ਉਲਝੇ ਰਹਿੰਦੇ ਹਨ। ਬਹੁਤੀਆਂ ਦਿਮਾਗੀ ਪਰੇਸ਼ਾਨੀਆਂ ਦਵਾਈਆਂ ਦੀ ਵਧੇਰੇ ਵਰਤੋਂ ਦਾ ਨਤੀਜਾ ਹਨ। ਬੁਢਾਪੇ ਵਿੱਚ ਨੀਂਦਰ ਘਟ ਜਾਂਦੀ ਹੈ, ਪਰ ਨੀਂਦਰ ਦੀਆਂ ਦਵਾਈਆਂ, ਗੋਲੀਆਂ ਲੈਣ ਦੀ ਜਿੱਦ ਕੀਤੀ ਜਾਂਦੀ ਹੈ। ਕਈ ਆਪਣੇ ਆਪ ਨੂੰ ਮਹੱਤਵਪੂਰਨ ਵਿਅਕਤੀ ਦੱਸਣ ਲਈ ਖਾਣੇ ਦੀ ਮੇਜ਼ ਜਾਂ ਆਪਣੇ ਸਿਰਹਾਣੇ ਦਵਾਈਆਂ ਸਜਾ ਕੇ ਰੱਖਦੇ ਹਨ। ਬੁਢਾਪੇ ਦੀ ਸਭ ਤੋਂ ਵੱਡੀ ਸਮੱਸਿਆ ਆਪਣੇ ਫਾਲਤੂ ਪ੍ਰਤੀਤ ਹੋਣ ਵਿੱਚੋਂ ਉਪਜੀ ਉਲਝੀ ਉਦਾਸੀ ਹੁੰਦੀ ਹੈ। ਕੇਵਲ ਫਾਲਤੂ ਵਿਅਕਤੀਆਂ ਨੂੰ ਹੀ ਇਹ ਸਮੱਸਿਆ ਹੁੰਦੀ ਹੈ। ਜਿਹੜੇ ਕਿਸੇ ਨਾ ਕਿਸੇ ਕਾਰਜ ਵਿੱਚ ਰੁੱਝੇ ਰਹਿੰਦੇ ਹਨ, ਉਹਨਾਂ ਨੂੰ ਇਹ ਸਮੱਸਿਆ ਨਹੀਂ ਹੁੰਦੀ। ਵਧੇਰੇ ਦਵਾਈਆਂ ਵੀ ਸਾਨੂੰ ਉਦਾਸ ਕਰਦੀਆਂ ਹਨ। ਸੰਗੀ ਸਾਥੀਆਂ ਦੀ ਮੌਤ, ਸੰਤਾਨ ਦੀ ਕੋਈ ਸਮੱਸਿਆ, ਪਤੀ ਜਾਂ ਪਤਨੀ ਦਾ ਵਿਛੋੜਾ, ਲੰਮੀ ਬਿਮਾਰੀ ਆਦਿ ਉਦਾਸੀ ਦੇ ਕੁਝ ਹੋਰ ਕਾਰਨ ਹਨ। ਭੁੱਖ ਨਾ ਲੱਗਣੀ, ਨੀਂਦ ਨਾ ਆਉਣੀ, ਫਾਲਤੂ ਪ੍ਰਤੀਤ ਹੋਣਾ, ਜੀਵਨ ਵਿੱਚ ਅਸਫਲ ਹੋਣ ਦੀ ਦੋਸ਼ ਭਾਵਨਾ, ਸਿਰ ਦੁਖਣਾ, ਦਿਲ ਰਾਜ਼ੀ ਨਾ ਹੋਣਾ ਆਦਿ ਸ਼ਿਕਾਇਤਾਂ ਨੂੰ ਜਵਾਨ ਪੀੜ੍ਹੀ ਆਪਣੇ ਮਾਪਿਆਂ ਵਿੱਚ ਬੁਢਾਪੇ ਦੀਆਂ ਅਲਾਮਤਾਂ ਸਮਝ ਕੇ ਨਜ਼ਰਅੰਦਾਜ਼ ਕਰ ਦਿੰਦੀ ਹੈ। ਪਰ ਇਹਨਾਂ ਸਭ ਗੱਲਾਂ ਦਾ ਇਲਾਜ ਹੈ। ਹਲਕੀ-ਫੁਲਕੀ ਕਸਰਤ ਜਾਂ ਲੰਮੀ ਸੈਰ ਹਰ ਬਿਮਾਰੀ ਦਾ ਇਲਾਜ ਹੈ। ਇੱਕ ਵਿਅਕਤੀ ਜਿਤਨਾ ਵਧੇਰੇ ਟੁਰਦਾ ਹੈ, ਉਤਨਾ ਵਧੇਰੇ ਜਿਉਂਦਾ ਹੈ। ਬੁਢਾਪੇ ਵਿੱਚ ਪਤੀ-ਪਤਨੀ ਦੋਹਾਂ ਦੇ ਇਕੱਠਿਆਂ ਸੈਰ ਕਰਨ ਦੇ ਮੁਕਾਬਲੇ ਹੋਰ ਵਧੇਰੇ ਸੋਹਣਾ ਦ੍ਰਿਸ਼ ਹੋਰ ਕੋਈ ਹੋ ਹੀ ਨਹੀਂ ਸਕਦਾ। ਜਵਾਨੀ ਵਿੱਚ ਸੈਰ ਨਾਲ ਕੇਵਲ 10% ਵਧੇਰੇ ਸ਼ਕਤੀ ਮਿਲਦੀ ਹੈ, ਜਦੋਂ ਕਿ ਬੁਢਾਪੇ ਵਿੱਚ ਇਹ ਸ਼ਕਤੀ 50% ਨਾਲੋਂ ਵੀ ਵਧੇਰੇ ਹੋ ਜਾਂਦੀ ਹੈ। ਸੈਰ ਕਰਨ ਨਾਲ ਉਤਸ਼ਾਹ ਉਪਜਦਾ ਹੈ। ਵੱਡੀ ਉਮਰ ਵਿੱਚ ਸਾਡੇ ਸਰੀਰ ਵਿੱਚ ਕੰਮ ਕਰਨ ਦੀ ਰਫ਼ਤਾਰ ਹੌਲੀ ਹੋ ਜਾਂਦੀ ਹੈ। ਰੋਟੀ ਹੌਲੀ ਹਜ਼ਮ ਹੁੰਦੀ ਹੈ, ਜ਼ਖਮ ਹੌਲੀ ਠੀਕ ਹੁੰਦੇ ਹਨ, ਥਕਾਵਟ ਹੌਲੀ-ਹੌਲੀ ਜਾਂਦੀ ਹੈ, ਨੀਂਦ ਘੱਟ ਅਤੇ ਥੋੜ੍ਹੀ ਆਉਂਦੀ ਹੈ, ਦਵਾਈਆਂ ਹੌਲੀ ਅਸਰ ਕਰਦੀਆਂ ਹਨ, ਕਾਮ ਸੰਭੋਗ ਦੀ ਇੱਛਾ ਹੌਲੀ ਜਾਗਦੀ ਹੈ। ਇਸ ਤੱਥ ਨੂੰ ਸਮਝਣ ਅਤੇ ਖਿੜੇ ਮੱਥੇ ਸਵੀਕਾਰ ਕਰਨ ਦੀ ਲੋੜ ਹੈ। 20 ਅਤੇ 60 ਸਾਲ ਦੀ ਉਮਰ ਦੇ ਦੋਵੇਂ ਵਿਅਕਤੀਆਂ ਦੀ ਦੌੜਨ ਤੋਂ ਪਹਿਲਾਂ ਧੜਕਣ ਇੱਕੋ ਜਿਹੀ ਹੋਵੇਗੀ, ਦੌੜਨ ਉਪਰੰਤ ਵੀ ਇੱਕ ਹੋਵੇਗੀ, ਪਰ 60 ਸਾਲ ਦੇ ਵਿਅਕਤੀ ਦਾ ਸਾਹ ਮੁੜ ਟਿਕਾਣੇ ਵਿੱਚ ਵਧੇਰੇ ਦੇਰ ਨਾਲ ਦੇਰ ਨਾਲ ਹੋਵੇਗਾ। ਕੁਝ ਹੋਰ ਤੱਥ ਜਾਣਨ ਦੀ ਵੀ ਲੋੜ ਹੈ। ਬਿਮਾਰੀਆਂ ਨਾਲ ਲੜਨ ਦੀ ਸਾਡੇ ਸਰੀਰ ਦੀ ਸ਼ਕਤੀ ਲਗਭਗ 30 ਸਾਲ ਦੀ ਉਮਰ ਤੋਂ ਘਟਣੀ ਸ਼ੁਰੂ ਹੋ ਜਾਂਦੀ ਹੈ। ਸਾਡੇ ਸਰੀਰ ਦੀ ਪਾਚਨ ਸ਼ਕਤੀ 25 ਵਰ੍ਹੇ ਦੀ ਉਮਰ ਉਪਰੰਤ ਕਮਜ਼ੋਰ ਪੈਣ ਲੱਗ ਪੈਂਦੀ ਹੈ। ਇਸੇ ਕਰਕੇ ਵੱਧਦੀ ਉਮਰ ਨਾਲ ਖੁਰਾਕ ਘੱਟ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ, ਕਿਉਂਕਿ ਸਰੀਰ ਨੂੰ ਖੁਰਾਕ ਦੀ ਲੋੜ ਘੱਟ ਜਾਂਦੀ ਹੈ। ਗੁਰਦੇ ਦੀ ਸ਼ਕਤੀ ਘੱਟ ਜਾਂਦੀ ਹੈ, ਸੋ ਖਾਧੀਆਂ ਦਵਾਈਆਂ ਅਤੇ ਪੀਤੀ ਸ਼ਰਾਬ ਗੁਰਦੇ ਵਿੱਚ ਵਧੇਰੇ ਚਿਰ ਰਹਿੰਦੀਆਂ ਹਨ, ਜਿਹੜੀਆਂ ਸਮੱਸਿਆਵਾਂ ਉਪਜਾਉਂਦੀਆਂ ਹਨ। 30 ਵਰ੍ਹੇ ਦੀ ਉਮਰ ਉਪਰੰਤ ਫੇਫੜਿਆਂ ਦੀ ਹਵਾ ਅੰਦਰ ਖਿੱਚਣ ਦੀ ਸ਼ਕਤੀ ਘੱਟ ਜਾਂਦੀ ਹੈ। ਖੂਨ ਦੀਆਂ ਨਾੜੀਆਂ ਸੁੰਗੜ ਜਾਂਦੀਆਂ ਹਨ, ਚਮੜੀ ਖੁਸ਼ਕ ਹੋ ਜਾਂਦੀ ਹੈ, ਅੱਖਾਂ ਕਮਜ਼ੋਰ ਹੋ ਜਾਂਦੀਆਂ ਹਨ। ਇਸ ਦੇ ਇਹ ਅਰਥ ਨਹੀਂ ਕਿ ਇਹ ਸਭ ਯੰਤਰ ਕੰਮ ਕਰਨਾ ਛੱਡ ਦਿੰਦੇ ਹਨ, ਸਗੋਂ ਇਹ ਜਾਣਨ ਦੀ ਲੋੜ ਹੈ ਕਿ ਇਹਨਾਂ ਦੀ ਰਫ਼ਤਾਰ ਘੱਟ ਜਾਂਦੀ ਹੈ। ਇਹ ਆਮ ਗੱਲ ਹੈ ਕਿ 80 ਸਾਲ ਦੇ ਵਿਅਕਤੀ ਦਾ ਦਿਲ 30 ਸਾਲ ਦੇ ਵਿਅਕਤੀ ਦੇ ਦਿਲ ਦੇ ਮੁਕਾਬਲੇ ਭਾਵੇਂ ਹੌਲੀ ਕੰਮ ਕਰਦਾ ਹੈ, ਪਰ ਪੂਰੀ ਯੋਗਤਾ ਨਾਲ ਕੰਮ ਕਰਦਾ ਹੈ। ਬੁਢਾਪੇ ਵਿੱਚ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਹਨ, ਸੋ ਹੁਜਕਿਆਂ ਤੋਂ ਬਚਣ ਦੀ ਲੋੜ ਹੈ। ਨੱਕ ਦੀ ਸੁੰਘਣ ਸ਼ਕਤੀ ਦੇ ਘਟਣ ਨਾਲ ਭੋਜਨ ਦਾ ਸੁਆਦ ਘੱਟ ਜਾਂਦਾ ਹੈ। ਸੁਆਦ ਦੇ ਘਟਣ ਕਰਕੇ ਅਸੀਂ ਭੁੱਖ ਨਾ ਲੱਗਣ ਦੀ ਸ਼ਿਕਾਇਤ ਕਰਦੇ ਹਾਂ। ਬਹੁਤ ਹੌਲੀ ਆਵਾਜ਼ਾਂ ਸੁਣਨੀਆਂ ਘੱਟ ਜਾਂਦੀਆਂ ਹਨ ਅਤੇ ਦਿਮਾਗ ਮਿਲਣ ਵਾਲੀ ਸੂਚਨਾ ਦੇ ਅਰਥ ਜਾਣਨ ਪ੍ਰਤੀ ਅਵੇਸਲਾ ਹੋਣ ਲੱਗ ਪੈਂਦਾ ਹੈ। ਨਜ਼ਰ ਕਮਜ਼ੋਰ ਹੋ ਜਾਂਦੀ ਹੈ। ਕਿਸੇ ਨਾ ਕਿਸੇ ਪ੍ਰਕਾਰ ਦਾ ਮੋਤੀਆ ਉੱਤਰ ਆਉਂਦਾ ਹੈ। ਐਨਕਾਂ ਤਾਂ ਹੁਣ ਹਰ ਕਿਸੇ ਨੂੰ 40 ਦੇ ਨੇੜੇ ਤੇੜੇ ਲੱਗਣੀਆਂ ਲਗਭਗ ਨਿਸ਼ਚਿਤ ਗੱਲ ਹੋ ਗਈ ਹੈ। 80 ਸਾਲ ਦੀ ਉਮਰ ਵਿੱਚ 20 ਸਾਲ ਦੀ ਉਮਰ ਦੇ ਮੁਕਾਬਲੇ ਕੇਵਲ ਛੇਵਾਂ ਹਿੱਸਾ ਰੌਸ਼ਨੀ ਵਿਖਾਈ ਦਿੰਦੀ ਹੈ। ਇਵੇਂ ਹੀ ਚਮੜੀ ਸੁੰਗੜ ਜਾਂਦੀ ਹੈ, ਉਸ ਦੀ ਲਚਕ ਘੱਟ ਜਾਂਦੀ ਹੈ। ਸ਼ਰਾਬ, ਸਿਗਰਟ ਅਤੇ ਧੁੱਪ ਇਸ ਪ੍ਰਕਿਰਿਆ ਨੂੰ ਹੋਰ ਤੇਜ਼ ਕਰਦੀਆਂ ਹਨ। ਸਾਰਾ ਸਰੀਰ ਹੀ ਸੁੰਗੜ ਜਾਂਦਾ ਹੈ। ਚਰਬੀ ਦੇ ਘਟਣ ਨਾਲ ਸਰੀਰ ਨੂੰ ਸਰਦੀਆਂ ਵਿੱਚ ਨਿੱਘਾ ਰੱਖਣਾ ਮੁਸ਼ਕਲ ਹੋ ਜਾਂਦਾ ਹੈ। ਇਹੀ ਕਾਰਨ ਹੈ ਕਿ ਬੁਢਾਪੇ ਵਿੱਚ ਸਰਦੀਆਂ ਔਖੀਆਂ ਹੁੰਦੀਆਂ ਹਨ ਅਤੇ ਬਹੁਤੀਆਂ ਮੌਤਾਂ ਵੀ ਸਰਦੀ ਵਿੱਚ ਹੀ ਹੁੰਦੀਆਂ ਹਨ। ਚਮੜੀ ਵਿੱਚ ਗਰਮੀਆਂ ਦੀ ਧੁੱਪ ਸਹਾਰਨ ਦੀ ਸ਼ਕਤੀ ਵੀ ਘੱਟ ਜਾਂਦੀ ਹੈ। ਇਸੇ ਲਈ ਚਮੜੀ ਦੇ ਰੋਗ ਵਧੇਰੇ ਗਰਮੀਆਂ ਵਿੱਚ ਲੱਗਦੇ ਹਨ। ਬੁਢਾਪੇ ਵਿੱਚ ਬਚਪਨ ਵਾਂਗ ਨੀਂਦ ਨਹੀਂ ਆ ਸਕਦੀ। 65 ਸਾਲ ਦੀ ਉਮਰ ਵਿੱਚ ਲਗਭਗ 6 ਘੰਟੇ ਨੀਂਦਰ ਆਉਂਦੀ ਹੈ। ਜੇ ਦਿਨੇ ਸੌਂ ਲਿਆ ਜਾਵੇ ਤਾਂ ਸੁਭਾਵਿਕ ਹੀ ਰਾਤ ਦੀ ਨੀਂਦਰ ਘੱਟ ਜਾਂਦੀ ਹੈ। ਕਈ ਸ਼ਿਕਾਇਤੀ ਸੁਭਾਅ ਵਾਲੇ ਬਜ਼ੁਰਗ ਜਵਾਨੀ ਵੇਲੇ ਦੀ ਨੀਂਦਰ ਯਾਦ ਕਰਕੇ ਉਨੀਂਦਰਪੁਣੇ ਦੀ ਸ਼ਿਕਾਇਤ ਕਰਦੇ ਹਨ।
ਉਮਰ ਦੇ ਵਧਣ ਨਾਲ ਦਿਮਾਗ ਦੀ ਸ਼ਕਤੀ ਭਾਵੇਂ ਘਟ ਜਾਂਦੀ ਹੈ, ਪਰ ਦਿਮਾਗ ਦੀ ਯੋਗਤਾ ਨਹੀਂ ਘਟਦੀ। ਉਪਰੋਕਤ ਸਾਰੇ ਤੱਥ ਜਾਣ ਕੇ ਆਪਣੇ ਜੀਵਨ ਨੂੰ ਸਹੀ ਸੇਧ ਵਿੱਚ ਵਿਉਂਤਿਆ ਜਾ ਸਕਦਾ ਹੈ। 20 ਸਾਲ ਦਾ ਵਿਅਕਤੀ 20 ਸਾਲ ਦੀ ਸ਼ਿੱਦਤ ਨਾਲ ਜਿਉਂਦਾ ਹੈ, ਜਦਕਿ 80 ਸਾਲ ਦਾ ਵਿਅਕਤੀ 80 ਸਾਲ ਦੀ ਸ਼ਿੱਦਤ ਨਾਲ ਜਿਉਂਦਾ ਹੈ। ਦੇਸ਼ ਦੀ ਆਬਾਦੀ ਵਿੱਚ ਬਜ਼ੁਰਗਾਂ ਦੀ ਗਿਣਤੀ ਵਧਣ ਨਾਲ ਅਤੇ ਪ੍ਰਸੰਨ ਲੰਮੀ ਉਮਰ ਜਿਉਣ ਦੀ ਅਭਿਲਾਸ਼ਾ ਕਾਰਨ ਸਾਡੇ ਵਿੱਚ ਆਪਣੇ ਵਡੇਰਿਆਂ ਪ੍ਰਤੀ ਦ੍ਰਿਸ਼ਟੀਕੋਣ ਵਿੱਚ ਤਬਦੀਲੀ ਆਉਣੀ ਸੁਭਾਵਿਕ ਹੈ। ਪ੍ਰਸੰਨ ਲੰਮੀ ਉਮਰ ਜਿਉਣ ਲਈ ਜ਼ਰੂਰੀ ਹੈ ਕਿ ਉਮਰ ਦੇ ਵਧਣ ਨਾਲ ਅਸੀਂ ਵਧੇਰੇ ਟੁਰਨ ਦੀ ਆਦਤ ਪਾਈਏ, ਦਵਾਈਆਂ ਤੋਂ ਸੰਕੋਚ ਕਰੀਏ, ਧੁੱਪ ਤੋਂ ਬਚੀਏ, ਆਪਣੇ ਗੁਰਦੇ ਨੂੰ ਸ਼ਰਾਬ ਤੋਂ ਮੁਕਤ ਰੱਖੀਏ, ਉਪਯੋਗੀ ਬਣੇ ਰਹੀਏ ਅਤੇ ਜੀਵਨ ਪ੍ਰਤੀ ਉਸਾਰੂ ਦ੍ਰਿਸ਼ਟੀਕੋਣ ਉਸਾਰੀਏ। ਵੱਧਦੀ ਉਮਰ ਨੂੰ ਬਿਮਾਰੀਆਂ ਨਾਲ ਜੋੜਨ ਦੀ ਥਾਂ ਉਤਸ਼ਾਹ ਨਾਲ ਜੋੜਨ ਦੀ ਲੋੜ ਹੈ। ਤੁਸੀਂ ਆਪਣੇ ਆਲੇ ਦੁਆਲੇ ਵਿੱਚ ਵੇਖੋ, ਬੁਢਾਪੇ ਦੇ ਅਰਥ ਬਦਲ ਰਹੇ ਹਨ। ਅਨੇਕਾਂ ਕੰਮ ਅਜਿਹੇ ਹਨ ਜਿਹੜੇ ਬੁਢਾਪੇ ਵਿੱਚ ਹੀ ਕੀਤੇ ਜਾ ਸਕਦੇ ਹਨ। ਕਈ ਸ਼ੌਂਕ ਅਜਿਹੇ ਹਨ ਜਿਨ੍ਹਾਂ ਨੂੰ ਪੂਰਾ ਕਰਨ ਦਾ ਪਹਿਲਾਂ ਸਮਾਂ ਨਹੀਂ ਮਿਲਿਆ ਹੁੰਦਾ। ਬਹੁਤੇ ਬੁੱਢੇ ਆਪਣੇ ਬੁੱਢੇ ਹੋਣ ਤੋਂ ਪਹਿਲਾਂ ਹੀ ਬੁੱਢੇ ਪ੍ਰਤੀਤ ਹੋਣਾ ਚਾਹੁੰਦੇ ਹਨ। ਅਜਿਹੇ ਲੋਕ ਗੋਡੇ ਫੜ ਕੇ ਉੱਠਣਗੇ, ਹੌਲੀ-ਹੌਲੀ ਬੈਠਣਗੇ, ਬੱਸ ਗੱਡੀ ਵਿੱਚ ਸਹਾਰੇ ਨਾਲ ਚੜ੍ਹਨਗੇ, ਢਾਸਣਾ ਲਾ ਕੇ ਬੈਠਣਗੇ ਅਤੇ ਥੱਕੇ-ਥੱਕੇ ਟੁਰਨਗੇ। ਤੁਹਾਡਾ ਬੁਢਾਪਾ ਕਿਹੋ ਜਿਹਾ ਹੋਵੇਗਾ, ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਬੁਢਾਪੇ ਸੰਬੰਧੀ ਤੁਹਾਡਾ ਦ੍ਰਿਸ਼ਟੀਕੋਣ ਕਿਹੋ ਜਿਹਾ ਹੈ। ਇਹ ਤੁਹਾਡੀ ਸਮੁੱਚੀ ਜੀਵਨ ਵਿਉਂਤ 'ਤੇ ਨਿਰਭਰ ਕਰਦਾ ਹੈ ਕਿ ਤੁਹਾਡਾ ਬੁਢਾਪਾ ਸਰਾਪ ਹੋਵੇਗਾ ਕਿ ਵਰਦਾਨ। ਹੁਣ ਤੁਹਾਡੇ ਸਮੇਤ ਹਰ ਇੱਕ ਵਿਅਕਤੀ ਪ੍ਰਸੰਨ ਲੰਮੀ ਉਮਰ ਦਾ ਭੇਤ ਜਾਣ ਸਕਦਾ ਹੈ। Thank you.